ਭਵਿੱਖ ਦੀਆਂ ਉੱਚੀਆਂ ਆਸਾਂ ਦੇ ਨਾਲ ਸਾਡੇ ਫਰੀਦ ਫਿਰੋਜ਼ਪੁਰ, ਸਾਡੇ ਪਟਿਆਲਾ ਰੇਂਜ ਦੇ ਮਾਣ ਹੈ। ਸਮੁੱਚੇ ਹਾਜ਼ਰੀਨ ਇਹ ਜੇ ਆਦਰ ਚਰਨ ਸਿੰਘ ਜੀ ਭੁੱਲਰ ਆਈਪੀਐਸ ਡੀਆਈਜੀ ਪਟਿਆਲਾ ਰੇਂਜ ਜੀ, ਸਮੁੱਚੇ ਬਰਨਾਲਾ ਨੌਜਵਾਨਾਂ ਦੇ ਅੰਦਰ ਅਨੇਕਾਂ ਭਵਿੱਖ ਦੇ ਨਵੇਂ ਸੰਕਲਪ ਪੈਦਾ ਕਰਨ ਵਾਲੇ ਬਰਨਾਲਾ ਨਿਵਾਸੀਆਂ ਦੇ ਲਈ ਪੰਜਾਬ ਉੱਚੀ ਬਹੁਤ ਹੀ ਉੱਚੀਆਂ ਉਮੀਦਾਂ ਦੇ ਨਾਲ ਲੋਕਾਂ ਦਾ ਦਿਲ ਜਿੱਤਣ ਵਾਲੀ ਸਮੁੱਚੀ ਪੁਲਿਸ ਦੀ ਟੀਮ ਮੰਚ ਦੇ ਉੱਪਰ ਵਿਰਾਜਮਾਨ ਹੈ ਕਿ ਕਿੱਥੇ ਗਏ ਉਹ ਗੱਭਰੂ ਹੀਰੇ, ਕਿੱਥੇ ਗਿਆ ਜਵਾਨਾ, ਲੱਸੀ ਦਹੀਂ ਖਰਾਬ ਕਿੱਧਰ ਗਈ ਘਿਓ ਦੁੱਧ ਵਾਲੇ, ਸਮਾਜ 'ਚ ਵਡਮੁੱਲਾ ਯੋਗਦਾਨ ਪਾਉਣ ਵਾਲੇ ਚੋਟੀ ਦੀਆਂ ਦਿਗੰਬਰ।
ਕ੍ਰਾਂਤੀ ਕਲਾ ਮੰਚ ਮੋਗਾ ਪੇਸ਼ ਕਰ ਰਿਹਾ ਹੈ ਨਾਟਕ ਬਲਜੀਤ ਮੋਗਾ ਦਾ ਲਿਖਿਆ ਤੇ।
ਵਾਹ ਵਾਹ ਕਿਸਮਤ ਦੇ ਅਮਲੀਆ, ਦਿੱਤੀ ਖੀਰ ਤੇ ਬਣ ਗਿਆ ਦਲੀਆ। ਇਹ ਕੰਜਰ ਨੇ ਤੈਨੂੰ ਆਖਰੀ ਦਿਨ ਦਿਖਾਉਣੇ ਸੀ। ਮੇਰੀ ਸੇਵਾ ਕਰਨ ਦੀ ਹਿੰਮਤ ਮੇਰੇ ਤੋਂ ਹੀ ਲੈ ਕੇ ਵਾਲਿਆ।
ਜੇ ਇਹੀ ਹੱਥ ਤੁਸੀਂ ਅੱਜ ਮੇਰੇ ਬਾਪੂ ਦੇ ਚੁੱਕਿਆ ਹੁੰਦਾ ਤਾਂ ਬਾਪੂ ਦੀ ਅੱਜ ਇਹ ਹਾਲਤ ਨਾ ਹੁੰਦੀ।
ਉਹ ਪੁੱਛਦਾ ਸੀ ਕਿ ਤੁਸੀਂ ਸੜਕ ਤੇ ਐਕਸੀਡੈਂਟ ਦੇਖਦੇ ਆ ਤਾਂ ਸਭ ਤੋਂ ਪਹਿਲਾਂ ਕੀ ਕਰੋਗੇ?
ਛੋਟੇ ਬਾਪੂ ਵਿੱਚ ਕਿਹੜੀ ਵੱਡੀ ਗੱਲ ਆ? ਸਭ ਤੋਂ ਪਹਿਲਾਂ ਆਪਾਂ ਮਰੀਜ਼ ਨੂੰ ਹਸਪਤਾਲ ਲੈ ਕੇ ਜਾਵਾਂਗੇ।
ਸਹੀ ਗੱਲ ਆ ਚਾਚਾ।
ਮੇਰੀ ਮੇਰੀ ਜਾਨ ਟੁੱਟੀ ਜਾਂਦੀ ਹੈ ਨਸ਼ੇ ਬਾਝੋਂ।
ਲੈ ਹੀ ਆਇਆ ਫਿਰ ਮੋਬਾਈਲ। ਪੈਸੇ ਲਿਆ
ਪੈਸੇ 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 ਮੈਂ ਪੈਸੇ ਮੈਂ ਪੈ- ਪੈ- ਪੈਸੇ ਮੈਂ ਦੇ ਦਿੰਦਾ। ਪੈਸੇ ਨਹੀਂ ਹੈਗੇ ਯਾਰ। ਬਈ ਯਾਰ, ਮੈਂ ਸਾਰੀ ਲੁੱਟ ਖੋਹ ਦਾ ਮਾਲ ਤਾਂ ਤੈਨੂੰ ਦੇਤਾ ਯਾਰ। ਮੈਂ ਮੈਂ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਸਾਰਾ ਕੁਝ ਤੈਨੂੰ ਦੇਤਾ।
ਅੱਛਾ, ਤੇਰੇ ਕੋਲ ਪੈਸੇ ਨਹੀਂ ਹੈਗੇ, ਉਹ ਚੱਲ ਕੋਈ ਨੀ।
ਸਮਾਨ ਦੇ ਦੇ।
ਉਹ ਸਮਾਨ ਵੀ ਤੈਨੂੰ ਦੇ ਦਿੰਦੇ ਆ, ਘਬਰਾਉਂਦਾ ਕਿਉਂ ਆ? ਸਮਾਨ ਵੀ ਦੇ ਦਿੰਦੇ। ਜਦੋਂ ਆਪ ਹੱਥੀਂ ਖੋਇਆ, ਸ਼ਹਿਦ ਜ਼ਹਿਰੀ ਹੋ ਗਿਆ। ਪਾਣੀ ਪੰਜਾਂ ਵਾਲਾ ਵੈਰੀ ਹੋ ਗਿਆ। ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ
ਹੋ ਗਏ, ਦਮ ਤੋੜ ਗਈਆਂ ਸਦਰਾਂ, ਸੁਪਨੇ ਬਿਮਾਰ ਹੋ ਗਏ, ਲੱਗਦਾ ਏ ਸਾਜ਼ਿਸ਼ਾਂ।
ਕੇ ਜੋ ਸਟ੍ਰਿਕਟਨੈਸ ਦਿਖਾਈ ਗਈ ਹੈ, ਉਹ ਸਭ ਆਪ ਸਭ ਦੇ ਲਈ ਹੈ, ਆਪ ਸਭ ਦੇ ਬੱਚਿਆਂ ਦੀ ਸੇਫਟੀ ਦੇ ਲਈ ਹੈ। ਇਹਨਾਂ ਰੂਲਸ ਨੂੰ ਸਟਿਕ ਕਰਨ ਦੇ ਲਈ ਸਾਡੀ ਮਨਸ਼ਾ ਇਹੀ ਹੈ ਕਿ ਤੁਹਾਡੇ ਬੱਚੇ ਜਿਹੜੇ ਉਹ ਸੇਫ ਰਹਿ ਸਕਣ।
ਨਸ਼ੇ ਔਰਤ ਦੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ? ਨਸ਼ਾ ਕਦੇ ਵੀ ਕਿਸੇ ਇੱਕ ਵਿਅਕਤੀ ਨੂੰ ਪ੍ਰਭਾਵਿਤ ਨਹੀਂ ਕਰਦਾ। ਨਸ਼ੇ ਦਾ ਪ੍ਰਕੋਪ ਅਜਿਹਾ ਹੈ।
ਬਾਕੀ ਸਾਡੇ ਆਫੀਸਰ ਸਾਹਿਬਾਨ, ਪ੍ਰੈਸ ਵੱਲੋਂ ਪਹੁੰਚੇ ਸਾਡੇ ਜਰਨਲਿਸਟ।
ਮੱਖਣ ਲਾਲ ਜੀ ਧੂਰੀ ਤੋਂ ਆਏ ਨੇ। ਇਸ ਜ਼ਿਲ੍ਹੇ ਦੀ ਸਾਰੀ ਪ੍ਰੈਸ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਕਮੇਟੀਆਂ ਦੇ ਮੈਂਬਰ ਸਾਹਿਬਾਨ, ਰਿਟਾਇਰਡ ਪੁਲਿਸ ਅਫਸਰ ਸਾਹਿਬਾਨ ਅਤੇ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਮੇਰੇ ਤੋਂ ਪਹਿਲਾਂ ਸਾਡੇ ਅਫਸਰ ਸਾਹਿਬਾਨਾਂ ਨੇ ਅਲੱਗ-ਅਲੱਗ ਟੌਪਿਕ ਤੇ ਵੱਲ, ਆਪਣੇ ਬੱਚਿਆਂ ਵੱਲ, ਆਪਣੇ ਪਰਿਵਾਰਾਂ ਵੱਲ ਔਰ ਆਪਣੇ ਖਜ਼ਾਨੇ ਵੱਲ, ਜਿਵੇਂ ਕਿ ਐਸਐਸਪੀ ਸਾਹਿਬ ਨੇ ਦੱਸਿਆ ਕਿ ਕਿਵੇਂ ਸਾਈਬਰ ਕ੍ਰਾਈਮ।
ਬਰਨਾਲਾ ਜ਼ਿਲ੍ਹੇ ਦੇ ਇੱਕ ਸੌ ਸਤਾਸੀ ਪਿੰਡਾਂ ਦੀਆਂ ਸਮੁੱਚੀਆਂ ਕਮੇਟੀਆਂ ਦੇ ਤੇ ਉੱਪਰ ਨਸ਼ਿਆਂ ਦੇ ਸਰਗਣਿਆਂ ਨੂੰ ਹਮੇਸ਼ਾ ਨੱਥ ਪਾਉਣ ਦੇ ਲਈ, ਨਸ਼ਿਆਂ ਦੇ ਇਸ ਬਹੁਤ ਵੱਡੇ ਜਨਤਕ ਲਾਮਬੰਦੀ ਦੇ ਏਕੇ ਨੂੰ ਮਜ਼ਬੂਤ ਕਰਨ ਦੇ ਲਈ, ਸਮਾਜ ਅੰਦਰ ਜਾਗਰੂਕਤਾ ਅਤੇ ਚੇਤਨਤਾ ਦੀ ਇੱਕ ਨਵੀਂ ਮੁਹਿੰਮ ਨੂੰ ਅਮਲੀ ਹੋਣ ਦਾ ਉਤਸ਼ਾਹ ਦੇ
ਸਾਡੀ ਡਿਸਕਸ਼ਨ ਦੇ ਵਿੱਚ ਇਹ ਗੱਲ ਆਈ ਕਿ ਮੈਨੂੰ ਐਸਐਸਪੀ ਸਾਹਿਬ ਕਹਿੰਦੇ, ਸਰ ਤੁਸੀਂ
ਜਿਹਦੇ ਵਿੱਚੋਂ ਦਰਦ ਛਲਕਦਾ ਸੀ ਤੇ ਹਰ ਵਿਅਕਤੀ ਨੇ ਭਰਵੱਟੇ ਤਾਣ ਕੇ ਪੂਰੇ ਇਕਾਗਰ ਚਿੱਤ ਮਨ ਦੇ ਨਾਲ ਮਾਨਯੋਗ ਡੀਆਈਜੀ।
ਉਸ ਤੋਂ ਬਾਅਦ ਪੰਜਾਬ ਦੇ ਵਿੱਚ ਅੱਤਵਾਦ ਆਇਆ, ਉਹ ਬਹਾਦਰ ਪੰਜਾਬ ਪੁਲਿਸ ਨੇ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੋ ਸਕਦਾ। ਅਸੀਂ ਆਪਣੇ ਇਸ ਪੰਜਾਬ ਨੂੰ ਕਈ ਤਰ੍ਹਾਂ ਦੇ ਅਲੱਗ-ਅਲੱਗ ਮਾੜੇ ਸਮੇਂ ਆਉਂਦੇ ਰਹੇ ਨੇ। ਬਾਰਡਰ ਦੇ ਉੱਤੇ ਸਾਡੀ ਸਟੇਟ ਹੈ, ਜਿੱਥੋਂ ਕਿ ਅਸੀਂ ਉਸ ਚੀਜ਼ ਤੋਂ ਛੁਟਕਾਰਾ ਪਾਇਆ ਤੇ ਸਾਡੇ ਕਈ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ, ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਨੇ, ਇਹ ਅੱਜ ਅਸੀਂ ਮਾਣ ਨਾਲ ਬੈਠੇ ਹਾਂ, ਸ਼ਾਨ ਨਾਲ ਬੈਠੇ ਹਾਂ। ਉਹਨਾਂ ਅਫਸਰਾਂ ਦੀ ਕੁਰਬਾਨੀ ਸਾਨੂੰ ਨਹੀਂ ਭੁੱਲਣੀ ਚਾਹੀਦੀ। ਉਹਨਾਂ ਮੁਲਾਜ਼ਮਾਂ ਨੂੰ ਉਹਨਾਂ ਦੀ ਲੜਾਈ ਸੀ, ਲੇਕਿਨ ਜਿਹੜਾ ਨਸ਼ਾ ਇਹ ਕਿੱਡੀ ਕੁ ਵੱਡੀ ਲੜਾਈ ਹੈ। ਮੇਰੇ ਖਿਆਲ ਨਾਲ ਉਸ ਰਾਤੋਂ ਰਾਤ ਅਮੀਰ ਬਣਨ ਦੇ ਚਾਹਵਾਨ ਹੋਣ ਕਰਕੇ, ਮਾੜੀ ਸੰਗਤ ਦੇ ਵਿੱਚ ਪੈਣ ਕਰਕੇ, ਕੋਈ ਪੜ੍ਹਾਈ ਦੇ ਵਿੱਚ ਨੰਬਰ ਘੱਟ ਗਏ, ਬਾਹਰਲੇ ਦੇਸ਼ ਜਾਣ ਦਾ ਚਾਹਵਾਨ ਹੋਇਆ, ਨਹੀਂ ਜਾ ਸਕਿਆ, ਇੱਥੇ ਨਸ਼ੇ ਦਾ ਸਹਾਰਾ ਲੈਣ ਲੱਗ ਪਿਆ। ਕੀ ਉਹ ਨਸ਼ਾ ਕਰਕੇ ਬਾਹਰਲੇ ਦੇਸ਼।
ਸਾਡੇ ਜ਼ਿਲ੍ਹੇ ਮਾਨਸਾ ਤੇ ਮਾਲਵੇ ਦੇ ਅੰਦਰ ਇਹਨਾਂ ਦੀਆਂ ਸੇਵਾਵਾਂ ਤੇ ਮਾਣ ਹੈ। ਹਾਂਜੀ, ਅਰਸ਼ਦੀਪ ਜੀ ਓਲੰਪੀਅਨ ਦੇ ਨਾਂ ਤੇ ਮਿੱਤਰੋ ਗੂੰਜਾਂ ਪਾਉਂਦੀ ਤਾੜੀ ਦੇਈਏ ਵੀ ਅਸੀਂ ਓਲੰਪੀਅਨ ਬਰਨਾਲੇ ਵਾਲੇ। ਤੇ ਸੁਖਦੇਵ ਸਿੰਘ ਚੀਮਾ, ਪ੍ਰਧਾਨ ਰਿਟਾਇਰਡ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਬਰਨਾਲਾ, ਜਿਹੜੇ ਬੜੇ ਲਿਆਕਤ ਨਫਾਸਤ ਨਾਲ ਵਿਚਰਨ ਵਾਲੇ ਤੇ ਪੁਲਿਸ ਦੀ ਛਵੀ ਦੇ ਅੰਦਰ ਮਾਨਯੋਗ ਐਸ ਸਤਿਕਾਰਯੋਗ ਜੱਸੀ ਪੇਦਨੀ ਦੋ ਤਿੰਨ ਘੰਟਿਆਂ ਤੋਂ ਪਹਿਲਾਂ ਆ ਕੇ ਸਾਰੇ ਭਰਾਵਾਂ ਦਾ ਇੰਨਾ ਪਿਆਰ, ਸਨਮਾਨ, ਸਵਾਗਤ ਦੇ ਨਾਲ ਆਦਰ ਕਰ ਰਹੇ ਸੀ।
ਭਾਵੇਂ ਨਿੱਤ ਰੰਗਲੇ ਸੋਨੇ ਦੀਆਂ ਕੰਧਾਂ ਮੈਂ ਨਿੱਤ ਰੰਗਲੇ, ਲਾਈ ਜਾ ਸਕੀਮਾਂ, ਲਾਈ ਜਾ ਸਕੀਮਾਂ, ਲਾਈ ਜਾ।
Punjab police ਵੱਲੋਂ ਇੱਕ ਅਵੇਅਰਨੈਸ ਡਰਾਈਵ ਚਲਾਈ ਗਈ ਹੈ। ਜਿਹੜੇ ਕੋਈ ਨਸ਼ਾ ਵੇਚਣ ਵਾਲੇ ਨੇ ਜਾਂ ਨਸ਼ਾ ਖਾਣ ਵਾਲੇ ਨੇ, ਉਹਨਾਂ ਬਾਰੇ ਮੁਹਿੰਮ ਚਲਾਈ ਗਈ। ਜਿਹੜੇ ਨਸ਼ਾ ਖਾਣ ਵਾਲੇ ਨੇ, ਉਹਨਾਂ ਬਾਰੇ ਸਾਡੀਆਂ ਜਿਹੜੀਆਂ ਕਮੇਟੀਆਂ ਨੇ, ਉਹਨਾਂ ਕਮੇਟੀਆਂ ਨੂੰ ਗਾਈਡ ਕੀਤਾ ਗਿਆ, ਦੱਸਿਆ ਗਿਆ ਕਿ ਪੁਲਿਸ ਦੇ ਨਾਲ ਮਿਲ ਕੇ, ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਬੱਚਿਆਂ ਨੂੰ ਲਿਆਓ, ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦਾ ਨਸ਼ਾ ਛੁਡਾਈਏ ਤੇ ਜਿਹੜੇ ਸਮਗਲਰ ਨੇ, ਸਮਗਲਰਾਂ ਨੂੰ, ਵੇਚਣ ਵਾਲਿਆਂ ਨੂੰ ਫੜ ਕੇ ਅੰਦਰ ਦੇਈਏ, ਉਹਨਾਂ ਦੇ ਖਿਲਾਫ ਜਿਹੜੇ ਸਖਤ ਐਕਸ਼ਨ ਹੋਵੇ, ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਨੇ ਉਹਨਾਂ ਨੂੰ ਅਸੀਂ ਸੀਜ਼ ਕਰਾਈਏ, ਉਹਨਾਂ ਨੂੰ ਜ਼ਬਤ ਕਰਵਾਈਏ। ਇਹਦੇ ਬਾਰੇ ਅਸੀਂ ਮਾਨਯੋਗ ਸੀ ਐਮ ਸਾਹਿਬ ਦੇ ਜਿਹੜੇ ਹੁਕਮ ਨੇ ਕਿ ਕੋਈ ਵੀ ਬੰਦਾ ਜਿਹਨੇ ਨਸ਼ੇ ਦੇ ਉੱਤੋਂ ਪ੍ਰਾਪਰਟੀ ਬਣਾਈ ਹੈ, ਉਹਨਾਂ ਬਾਰੇ ਅਸੀਂ ਪ੍ਰਾਪਰਟੀ ਉਹਦੀ ਨਾ ਤਾਂ ਕਿਤੇ ਵਿਕਣ ਦੇਣੀ ਹੈ ਤਾਂ ਨਾ ਠੇਕੇ ਚੜ੍ਹਨ ਦੇਣੀ ਹੈ। ਇਹਦੇ ਸੰਬੰਧੀ ਅਸੀਂ ਕੰਸਰਨਡ ਜਿਹੜੇ ਡੀ ਸੀ ਨੇ, ਉਹਨਾਂ ਨੂੰ ਅਸੀਂ ਲਿਖ ਕੇ ਵੀ ਭੇਜਾਂਗੇ ਤੇ ਪਬਲਿਕ ਨੂੰ, ਪ੍ਰੈਸ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਇਸ ਡਰਾਈਵ ਦੇ ਵਿੱਚ ਪੂਰੀ ਆਪਣੀ ਨਾਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਰਹਿਣ, ਤਾਂ ਕਿ ਆਪਾਂ ਜਿਹੜੇ ਕੋਈ ਇੱਕ ਦੋ ਪਰਸੈਂਟ ਬੰਦੇ ਇੱਦਾਂ ਦਾ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਫੜ ਸਕੀਏ। Thank you.
ਜੋ ਭੰਗ ਦੇ ਬੂਟੇ ਲੱਗੇ ਹੁੰਦੇ ਨੇ, ਉਹਨੂੰ ਵੀ ਆਪਾਂ ਕੋਈ ਨਸ਼ਟ ਕਰਨ ਲਈ ਮੁਹਿੰਮ ਚਲਾ ਰਹੇ ਹਾਂ।
ਦੇਖੋ, ਜਿਹੜੇ ਮੈਂ ਭੰਗ ਦੇ ਬੂਟੇ ਪਿੰਡਾਂ ਦੇ ਵਿੱਚ ਲੱਗੇ ਨੇ, ਅੱਜ ਕੱਲ੍ਹ ਬਹੁਤ ਹੀ ਬਰਸਾਤਾਂ ਬਰਸੂਤਾਂ ਹੋਣ ਕਰਕੇ ਭੰਗ ਆ ਜਾਂਦੀ ਹੈ ਅੱਗੇ। ਇਹਦੇ 'ਚ ਵੀ ਜਿਹੜਾ ਮੈਂ ਪੰਚਾਇਤਾਂ ਨੂੰ ਜ਼ਰੂਰ ਕਹਾਂਗਾ ਕਿ ਜਿਹੜੇ ਰਸਤੇ ਰੁਸਤਿਆਂ 'ਤੇ ਲੱਗੀ ਉਹਨਾਂ ਨੂੰ ਵਾਹ ਦੇਣ, ਤਾਂ ਕਿ ਜਿਹੜਾ ਇਹ ਸਾਡੇ ਬੱਚੇ ਨੇ ਉਹੀ ਮਲ ਮਲ ਕੇ ਨਾ ਖਾਧੀ ਆਉਣ। ਇਹ ਵੀ ਨਾਲ ਸਹਿਯੋਗ ਦੀ ਜ਼ਰੂਰਤ ਹੈ
ਸਰ, ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਪਬਲਿਕ ਨੂੰ। ਇਹੋ ਬੇਨਤੀ ਹੈ ਜੀ, ਆਪਾਂ ਸਾਰੇ ਰਲ ਮਿਲ ਕੇ, ਜੁੜ ਕੇ, ਇਕੱਠੇ ਹੋ ਕੇ ਜਿਹੜਾ ਇਹ ਸਾਡਾ ਜਿਹਦੇ 'ਚ ਸਟੇਟ ਨੂੰ ਬਦਨਾਮੀ ਮਿਲ ਰਹੀ ਹੈ ਕਿ ਵੀ ਇਹ ਸਟੇਟ ਦੇ ਵਿੱਚ ਲੋਕ ਨਸ਼ਾ ਜ਼ਿਆਦਾ ਕਰਦੇ ਨੇ, ਪਰ ਇੰਨੇ ਨਹੀਂ ਹੈ, ਸਿਰਫ ਇੱਕ ਦੋ ਪਰਸੈਂਟ ਹੀ ਲੋਕ ਨੇ ਜਿਹੜੇ ਖਾਂਦੇ ਨੇ ਜਾਂ ਵੇਚਦੇ ਨੇ। ਉਹਨਾਂ ਨੂੰ ਫੜ ਕੇ ਅੰਦਰ ਦਈਏ ਤੇ ਇਹਨੂੰ ਇੱਕ ਰੰਗਲਾ ਪੰਜਾਬ ਬਣਾਈਏ।
ਸਰ, ਜੇ ਕੋਈ ਨਸ਼ਾ ਛੱਡਣ ਜਾਵੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਜਿਹੜਾ ਨਸ਼ਾ ਛੱਡਣ ਦਾ ਆਉਂਦਾ, welcome, ਅਸੀਂ ਉਹਦਾ ਨਸ਼ਾ ਛਡਾਵਾਂਗੇ, ਉਹਨਾਂ ਦੇ ਕੈਂਪ ਲਾਵਾਂਗੇ, ਉਹਨਾਂ ਦੇ ਪਰਿਵਾਰ ਦੀ will power ਨੂੰ ਸਟਰੋਂਗ ਕਰਾਂਗੇ, ਸਿਵਲ ਪ੍ਰਸ਼ਾਸਨ ਨੂੰ ਨਾਲ ਲੈ ਕੇ, ਐਨ ਜੀ ਓਜ਼ ਨੂੰ ਨਾਲ ਲੈ ਕੇ ਉਹਦੀ ਡਾਈਟ ਦਾ ਪ੍ਰਬੰਧ ਕਰਾਂਗੇ ਔਰ ਪ੍ਰੋਪਰ ਉਹਨੂੰ ਜਿਹੜੀ ਮੈਡੀਸਨ ਨਾਲ ਦਵਾਵਾਂਗੇ।
ਸਰ, ਬਿਲਕੁਲ ਫ੍ਰੀ ਦਿੱਤੀ ਜਾਊ ਪੰਜਾਬ ਪੁਲਿਸ ਵੱਲੋਂ ਜੀ?
ਬਿਲਕੁਲ, ਇਹ ਸਾਡੇ ਸਾਰੇ N G Os, Punjab government, police ਵੱਲੋਂ ਇਹ ਰਲ ਕੇ ਜਿਹੜਾ ਮਿਸ਼ਨ ਚਲਾਇਆ ਜਾ।
ਸਰ, ਜਿਹੜੀ ਅਹ, ਪੰਜਾਬ ਪੁਲਿਸ ਦੀ ਕਈ ਥਾਣਿਆਂ ਵਿੱਚ ਨਫਰੀ ਵੀ ਘੱਟ ਹੈਗੀ ਹੈ, ਉਹ ਵੀ ਬੜੀ ਸਮੱਸਿਆ ਹੈਗੀ ਹੈ ਪੁਲਿਸ ਪ੍ਰਸ਼ਾਸਨ ਨੂੰ।
ਦੇਖੋ ਜੀ, ਜਿਹੜੀ ਪਿੱਛੇ ਮਾਨਯੋਗ ਸੀ ਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ, ਸਾਡੇ ਪੰਜਾਬ ਦੇ ਵਿੱਚ ਦਸ ਹਜ਼ਾਰ ਬੱਚਾ ਹੋਰ ਭਰਤੀ ਹੋ ਰਿਹਾ। ਜਦੋਂ ਬੱਚਾ ਉਹ ਭਰਤੀ ਹੋ ਗਿਆ ਤਾਂ ਉਹਦੇ ਵਿੱਚ ਜਿਹੜੀ ਇਹ ਕਮੀ ਹੈ ਉਹ ਪੂਰੀ ਹੋ ਜਾਣੀ ਹੈ। ਇਹਦਾ ਪ੍ਰੋਸੈਸ ਜਿਹੜਾ ਚਾਲੂ ਹੋ ਗਿਆ। Thank you.
ਹਾਂਜੀ ਸਰ, ਅੱਜ ਡੀ I ਸਾਹਿਬ ਨੇ ਕੈਂਪ ਲਾਇਆ ਸੀ ਇੱਥੇ ਅਤੇ ਬਹੁਤ ਹੀ ਵਧੀਆ ਲੱਗਿਆ। ਪੰਜਾਬ ਪੁਲਿਸ ਬਹੁਤ ਉਪਰਾਲੇ ਕਰ ਰਹੀ ਹੈਗੀ ਨਸ਼ਿਆਂ ਦੇ ਖਿਲਾਫ ਅਤੇ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਉਪਰਾਲਾ ਅਤੇ ਉਹਨਾਂ ਨੇ ਦੱਸਿਆ ਵੀ ਆਪਾਂ ਕਿਵੇਂ ਹੈਲਪਲਾਈਨ ਹੈ ਪੰਜਾਬ ਪੁਲਿਸ ਦੀ, ਜਿਹਦੇ ਆਪਾਂ ਕਿਸੇ ਵੀ ਨਸ਼ਾ ਅਪਰਾਧੀ ਨੂੰ ਜਾਂ ਵੇਚਣ ਵਾਲੇ ਨੂੰ ਆਪਾਂ ਉਹਦੀ ਸ਼ਿਕਾਇਤ ਕਰ ਸਕਦੇ ਹਾਂ। ਅਤੇ ਇਹ ਚੀਜ਼ਾਂ ਸੁਣ ਕੇ ਮੈਨੂੰ ਬਹੁਤ ਮੈਂ ਮੈਨੂੰ ਵੀ ਚੰਗਾ ਲੱਗਿਆ ਅਤੇ ਪੰਜਾਬ ਪੁਲਿਸ ਦਾ ਬਹੁਤ ਵੱਡਾ ਉਪਰਾਲਾ। ਅਤੇ ਮੈਂ ਸਮਝਦਾ ਵੀ ਹੁਣ ਮਾਪਿਆਂ ਦਾ, ਆਪਣੇ ਪੇਰੈਂਟਸ ਦਾ, ਸਭ ਦਾ ਫਰਜ਼ ਬਣਦਾ, ਸੁਸਾਇਟੀ ਦਾ ਵੀ ਫਰਜ਼ ਬਣਦਾ ਗਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਰੋਕੀਏ ਅਤੇ ਖੇਡਾਂ ਵੱਲ ਲਾਈਏ, ਕਿਉਂਕਿ ਖੇਡਾਂ ਜਿਹੜਾ ਪੰਜਾਬ ਦਾ ਬਹੁਤ ਮਹੱਤਵ, ਮਤਲਬ ਕਿ ਇੱਕ ਕਹਿ ਦਈਏ ਵੀ ਮ ਮਹੱਤਵਪੂਰਨ ਅੰਗ ਨੇ, ਜਿਹੜਾ ਕਿ ਬੱਚਿਆਂ ਨੂੰ ਨਸ਼ਿਆਂ ਵੱਲੋਂ ਵੱਲੋਂ ਰੋਕਦੀਆਂ ਨੇ ਅਤੇ ਇੱਕ ਨਵੀਂ ਜ਼ਿੰਦਗੀ ਜਿਉਣ ਦਾ ਇੱਕ ਰਾਹ ਨੇ। ਅਤੇ ਕਿਉਂਕਿ ਹੁਣ ਤੁਸੀਂ ਦੇਖ ਲਓ ਵੀ ਇੱਕ ਸੌ ਅਠਾਈ ਸਾਲਾਂ ਦੇ ਵਿੱਚ ਅੱਜ ਤੱਕ ਬਰਨਾਲੇ ਜ਼ਿਲ੍ਹੇ ਦਾ ਕੋਈ ਓਲੰਪੀਅਨ ਨਹੀਂ ਸੀ, ਅਤੇ ਇਸ ਵਿੱਚ ਕਿ ਕਿਸ ਦੀ ਗਲਤੀ ਆ? ਇਸ ਵਿੱਚ ਤਾਂ ਖੁਦ ਆਪਾਂ ਕਹਿ ਦਈਏ ਵੀ ਸੁਸਾਇਟੀ ਦੀ ਜਾਂ ਮਾਪਿਆਂ ਦੀ ਗਲਤੀ ਆ, ਜੋ ਗਰਾਊਂਡਾਂ ਵੱਲ ਬੱਚਿਆਂ ਨੂੰ ਭੇਜਣ ਤੋਂ ਡਰਦੇ ਨੇ ਜਾਂ ਜੋ ਭੇਜਣ ਦੇ ਜੋ ਕਾਰਨ ਨੇ, ਉਹਨਾਂ ਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਨੇ ਅਤੇ ਵੱਧ ਤੋਂ ਵੱਧ ਗਰਾਊਂਡਾਂ ਵੱਲ ਬੱਚਿਆਂ ਨੂੰ ਲਾਉਣਾ ਚਾਹੀਦਾ। ਜਿੱਦਾਂ ਪੁ ਪੁਰਾਣੇ ਸਮੇਂ ਦੇ ਵਿੱਚ ਲੋਕ ਚੰਗੀਆਂ ਖੁਰਾਕਾਂ ਖਾਂਦੇ ਸਨ, ਗਰਾਊਂਡਾਂ ਨਾਲ ਜੁੜੇ ਹੁੰਦੇ ਸਨ, ਕਬੱਡੀ, ਕੁਸ਼ਤੀ, ਪਹਿਲਵਾਨੀ ਕਰਦੇ ਸਨ ਅਤੇ ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਗੇਮਾਂ ਨੇ ਖੇਡਣ ਲਈ। ਓਲੰਪਿਕਸ ਦੇ ਵਿੱਚ ਬਹੁਤ ਸਾਰੀਆਂ ਗੇਮਾਂ ਨੇ, ਅਲੱਗ ਅਲੱਗ ਸਰੀਰਕ ਤਰੀਕਿਆਂ ਨਾਲ ਆਪਾਂ ਗੇਮਾਂ ਜਿਹੜੀਆਂ ਖੇਡ ਸਕਦੇ ਹਾਂ ਅਤੇ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਨਸ਼ਿਆਂ ਤੋਂ ਰੋਕ ਕੇ ਆਪਾਂ ਗੇਮਾਂ ਵੱਲ ਲਾ ਕੇ ਇੱਕ ਨਵੇਂ ਪੰਜਾਬ ਦੀ ਸਿਰਜਣਾ ਕਰ ਸਕਦੇ ਹਾਂ। ਹਾਂਜੀ, ਉਹਨਾਂ ਨੂੰ ਮਿਲੇ ਅਤੇ ਬਹੁਤ ਵਧੀਆ ਲੱਗਿਆ। ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਅਤੇ ਜਿਸ ਨਾਲ ਕਿਸੇ ਪਲੇਅਰ ਨੂੰ ਜਾਂ ਮੈਨੂੰ ਵੀ ਬਹੁਤ ਚੰਗਾ ਲੱਗਿਆ ਅਤੇ ਇੱਕ ਹੋਰ ਓਲੰਪਿਕ, ਅਗਲੀ ਓਲੰਪਿਕ ਜਾ ਕੇ ਮੈਡਲ ਜਿੱਤਣ ਦਾ ਜਿਹੜਾ ਮੇਰਾ ਸੰਕਲਪ ਹੁਣ ਤੋਂ ਸ਼ੁਰੂ ਹੁੰਦਾ ਅਤੇ ਉਹਨਾਂ ਨੇ ਬਹੁਤ ਹੌਸਲਾ ਅਫਜ਼ਾਈ ਕੀਤੀ ਅਤੇ ਮੈਨੂੰ ਉਹਨਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਮੇਰਾ ਨਾਮ ਰਾਜਵਿੰਦਰ ਸਿੰਘ ਰਾਜਾ, ਸਰਪੰਚ ਰਾਮਗੜ੍ਹ। ਇਹ ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਨਸ਼ਿਆਂ ਦੇ ਖਿਲਾਫ ਜਿਹੜਾ ਚੱਲ ਰਿਹਾ, ਬਹੁਤ ਵਧੀਆ ਉਪਰਾਲਾ। ਅੱਜ ਸਾਡੇ ਡੀਆਈਜੀ ਪਟਿਆਲਾ ਰੇਂਜ ਮਾਨਯੋਗ ਚਰਨ ਸਿੰਘ ਭੁੱਲਰ ਜੀ ਆਏ ਸੀ। ਤਕਰੀਬਨ ਸਾਡੇ ਜ਼ਿਲ੍ਹੇ ਦੇ ਸਾਰੇ ਹੀ ਪੁਲਿਸ ਅਧਿਕਾਰੀ ਵੀ ਸੀ, ਐਸਐਸਪੀ ਦੀ ਮਲਕ ਜੀ ਵੀ ਸੀਗੇ। ਬਹੁਤ ਵਧੀਆ ਲੋਕਾਂ ਦਾ ਵੀ ਸਾਰੇ ਮਤਲਬ ਕਾਫੀ ਇਕੱਠ ਸੀ। ਸਾਰੇ ਸਾਡੇ ਬਰਨਾਲੇ ਜ਼ਿਲ੍ਹੇ ਦੀਆਂ ਪੰਚਾਇਤਾਂ, ਪਿੰਡਾਂ ਤੋਂ ਪਹੁੰਚੇ ਹੋਏ ਸੀ ਲੋਕ। ਨਸ਼ਿਆਂ ਦੇ ਖਿਲਾਫ ਮਾਨਯੋਗ ਡੀਆਈਜੀ ਸਾਹਿਬ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ। ਬਹੁਤ ਵਧੀਆ ਉਪਰਾਲਾ ਪੰਜਾਬ ਪੁਲਿਸ ਦਾ।